ਅੱਜ ਦੀ ਪ੍ਰੈਸ ਬਾਈਟ ਜਿਹੜੀ ਅਸੀਂ ਗਵਾਲ ਮੰਡੀ ਦੇ ਵਿੱਚ ਗੋਲੀ ਦਾ ਇਨਸੀਡੈਂਸ ਹੋਇਆ ਉਸ ਦੇ ਸੰਬੰਧ ਵਿੱਚ ਦੇ ਰਹੇ ਹਾਂ। ਇਸ ਸੰਬੰਧ ਵਿੱਚ ਅਸੀਂ FIR number 26 ਜਿਹੜੀ ਹੈਗੀ ਹੈ ਅੰਡਰ ਸੈਕਸ਼ਨ 307, 323, 148, 49 ਤੇ 25, 27 ਆਰਮਜ਼ ਐਕਟ ਦੇ ਥੱਲੇ ਜਿਹੜੀ ਹੈਗੀ ਆ ਦਰਜ ਕੀਤਾ ਗਿਆ। ਇਹਦੇ ਵਿੱਚ ਜਿਹੜੇ ਇੰਜਰਡ ਹੈਗੇ ਨੇ ਸਾਜਨ ਕੁਮਾਰ, ਉਹਨਾਂ ਦੇ ਫਾਦਰ ਓਮ ਪ੍ਰਕਾਸ਼ ਵੱਲੋਂ ਜਿਹੜੀ ਹੈ ਕੰਪਲੇਨੈਂਟ ਵੱਲੋਂ ਜਿਹੜੀ ਹੈਗੀ ਹੈ ਸਟੇਟਮੈਂਟ ਦੇ ਆਧਾਰ ਤੇ FIR ਦਰਜ ਕੀਤੀ ਗਈ, ਜਿਹਦੇ ਵਿੱਚ ਚਾਰ ਵਿਅਕਤੀਆਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਔਰ ਪੁਲਿਸ ਨੇ ਬੜੀ ਜਲਦੀ ਕਾਰਵਾਈ ਕਰਦੇ ਹੋਏ, ਰੇਡ ਕਰਦੇ ਹੋਏ ਇਹਨਾਂ ਵਿੱਚੋਂ ਇੱਕ ਦੋਸ਼ੀ ਜਿਹੜਾ ਹੈਗਾ ਸੰਨੀ ਨਾਮ ਦਾ ਜਿਹੜਾ ਅਸੀਂ ਗ੍ਰਿਫਤਾਰ ਕਰ ਲਿਆ ਤੇ ਬਾਕੀ ਤਫਤੀਸ਼ ਜਾਰੀ ਹੈ। ਇਸ ਦੇ ਵਿੱਚ ਵਜ੍ਹਾ ਰੰਜਿਸ਼ ਜਿਹੜੀ ਗੋਲੀ ਚੱਲਣ ਦੀ ਇਹ ਹੈਗੀ ਹੈ ਕਿ ਇੰਜਰਡ ਬੰਦੇ ਦਾ ਜਿਹੜਾ ਹੈਗਾ ਕਾਰ ਵਾਸ਼ਿੰਗ ਸਟੇਸ਼ਨ ਹੈ ਤੇ ਨਾਲ ਦੂਸਰਿਆਂ ਦਾ ਦਫ਼ਤਰ ਹੈ, ਗੱਡੀ ਲਾਉਣ ਤੋਂ ਜਿਹੜਾ ਝਗੜਾ ਹੋਇਆ, ਜਿਸ ਕਰਕੇ ਤੂੰ ਤੂੰ ਮੈਂ ਮੈਂ ਦੇ ਵਿੱਚ ਗਰਮਾ ਗਰਮੀ ਦੇ ਵਿੱਚ ਜਿਹੜੀ ਹੈ ਗੋਲੀ ਚੱਲੀ ਹੈ ਔਰ ਗੋਲੀ ਜਿਹੜੀ ਹੈਗੀ ਆ ਆਪਣੇ ਸਾਜਨ ਦੇ ਜਿਹੜੀ ਹੈਗੀ ਆ ਅਪਰ ਪਾਰਟ ਆਫ ਥਾਈ ਦੇ ਵਿੱਚ ਲੱਗੀ ਹੈ, ਜਿਹੜਾ ਇਸ ਟਾਈਮ ਜ਼ੇਰੇ ਇਲਾਜ ਜਿਹੜਾ ਹੈਗਾ ਅਮਨਦੀਪ ਹਸਪੀਟਲ ਦੇ ਵਿੱਚ ਹੈਗਾ ਤੇ ਇਸ ਸੰਬੰਧ ਦੇ ਵਿੱਚ ਜਿਹੜੇ ਹੈ ਤਫਤੀਸ਼ ਕੀਤੀ ਜਾ ਰਹੀ ਹੈ, ਜਲਦੀ ਦੋਸ਼ੀ ਬਾਕੀ ਤੋਂ ਰਹਿੰਦੇ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ।